ਕੀ ਹਾਲ ਚਾਲ ਹੈ ਮਨਦੀਪ ਸਿੰਘ?
ਠੀਕ ਹੈ ਜੀ, ਬਹੁਤ ਵਧੀਆ।
ਇੱਕ ਉਹ ਵੀਡੀਓ ਵਾਇਰਲ ਹੋਈ ਆ ਉੱਪਲ ਫਾਰਮ ਵਾਲੀ ਕੁੜੀ ਦੀ, ਦੇਖੀ ਹੈ?
ਹਾਂ ਹਾਂ ਹਾਂ।
ਆਪਾਂ ਇਸ ਵਿਸ਼ੇ ਤੇ ਵੀਡੀਓ ਬਣਾਉਣਾ ਨਹੀਂ ਚਾਹੁੰਦੇ ਸੀ ਕਿ ਯਾਰ ਕਿਸੇ ਧੀ ਧਿਆਣੀ ਦੀ ਵੀਡੀਓ ਹੈ ਨਾ, ਤੇ ਆਪਾਂ ਉਹ ਗੱਲ ਤੋਂ ਲੈਣਾ ਵੀ ਕੀ ਹੈ।
ਹੂੰ ਹੂੰ। ਲੈਣਾ ਵੀ ਕੀ ਆਪਾਂ, ਹਾਂ।
ਪਰ ਇਹ ਮਜਬੂਰੀ 'ਚ ਬਣਾਉਣੀ ਪੈ ਗਈ ਬਈ, ਕਿਉਂਕਿ ਯਾਰ ਹਰੇਕ ਹੀ ਚੱਕ ਚੱਕ ਵੀਡੀਓ ਬਣਾਈ ਜਾਂਦਾ ਹੈ। ਜੇ ਕਿਸੇ ਨੂੰ ਨਹੀਂ ਵੀ ਪਤਾ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਨਾ।
ਉਹਨਾਂ ਨੂੰ ਪਤਾ ਲੱਗ ਗਿਆ ਬਈ, ਹਾਂ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਬਾਰੇ ਬਈ ਆਏਂ ਆ ਵੀ ਉਹਨਾਂ ਦਾ ਯਾਰ ਆਪਸ ਵਿੱਚ ਕੋਈ ਮਸਲਾ ਹੈਗਾ।
ਹਾਂ।
ਤੇ ਆਪਾਂ ਤਾਂ ਆਹੀ ਕਹਿਣੇ ਆ ਬਾਈਆਂ ਨੂੰ, ਸਾਰਿਆਂ ਨੂੰ ਕਹਿਣੇ ਆ, ਜੋ ਵੀ ਸੋਸ਼ਲ ਮੀਡੀਆ ਤੇ ਚਲਾਉਂਦਾ ਗਾ, ਵੀ ਯਾਰ ਉਹਨਾਂ ਦੇ ਵੀਡੀਓ ਡਿਲੀਟ ਕਰ ਦਿਓ, ਕਿਉਂ ਕਿਸੇ ਦੀ ਜ਼ਿੰਦਗੀ ਬਰਬਾਦ ਕਰਦੇ ਆ। ਮੁੰਡੇ ਦਾ ਕਸੂਰ ਆ, ਕੁੜੀ ਦਾ ਕਸੂਰ ਆ, ਆਪਾਂ ਨੂੰ ਨਹੀਂ ਪਤਾ ਇਹਦੇ ਬਾਰੇ।
ਹਾਂ ਹਾਂ।
ਕਿ ਨਹੀਂ?
ਸਭ ਬੈਠ ਕੇ ਹੱਲ ਹੋਊ ਯਾਰ ਉਹਦਾ।
ਹਾਂ, ਉਹਨਾਂ ਦਾ ਹੱਲ ਹੋਊਗਾ, ਹੋ ਜਾਊਗਾ, ਕਰਨਗੇ ਜਿਵੇਂ ਮਰਜ਼ੀ ਕਰਨ। ਆਪਾਂ ਵੀ ਐਵੇਂ ਵਿੱਚ ਪੈ ਕੇ ਹਰੇਕ ਕਹਿੰਦਾ ਬਾਈ ਮੈਨੂੰ ਫੋਟੋ ਸੈਂਡ ਕਰੋ, ਮੈਨੂੰ ਕਰੋ, ਕਿਉਂ ਕਿਸੇ ਦੀ ਜ਼ਿੰਦਗੀ ਬਰਬਾਦ ਕਰਦੇ ਆ।
ਇਹ ਚੀਜ਼ਾਂ ਨਾਲ ਬੰਦਾ ਖੁਦਕੁਸ਼ੀ ਤੱਕ ਵੀ ਜਾ ਸਕਦਾ ਬਈ, ਉਹ ਕਹਿਣਾ ਨਹੀਂ ਚਾਹੁੰਦੇ ਆਪਾਂ, ਕਿਉਂਕਿ ਬੇਇੱਜ਼ਤੀ ਬਹੁਤ ਵੱਡੀ ਹੁੰਦੀ ਹੈ।
ਜਾ ਸਕਦਾ ਬਈ, ਜਾ ਸਕਦਾ। ਬੇਇੱਜ਼ਤੀ ਹੋ ਜਾਂਦੀ, ਹਾਂ।
ਅੱਜ ਤੱਕ ਕਿਸੇ ਨੂੰ ਨਹੀਂ ਪਤਾ ਸੀ, ਜਦੋਂ ਉਹ ਚੱਕ ਕੇ ਵੀਡੀਓ ਪਾਤੀ, ਉਹਨੇ ਪਾਤੀ ਯਾਰ।
ਉਹਨੇ ਪਾਤੀ, ਹਾਂ, ਗਾਹਾਂ ਦੇ ਗਾਹਾਂ ਪਾਈ ਜਾਂਦੇ ਆ ਬਈ।
ਉਹਦਾ ਕਰਕੇ ਹੁਣ ਲੋਕ ਹਰੇਕ ਨੂੰ ਪਤਾ ਲੱਗ ਗਿਆ ਕਿ ਆਹ ਕਰਕੇ ਐਂ ਵੀਡੀਓ ਵਾਇਰਲ ਹੋਈ ਆ।
ਹਾਂ ਹਾਂ, ਆਪਾਂ ਨੂੰ ਨਹੀਂ ਪਤਾ ਸੀ ਬਈ, ਹਾਂ।
ਨਹੀਂ ਅੱਜ ਤੱਕ ਆਪਾਂ ਨੂੰ ਵੀ ਨਹੀਂ ਪਤਾ ਸੀ। ਤੇ ਆਪਾਂ ਤਾਂ ਵੀਡੀਓ ਪਾਉਣਾ ਚਾਹੁੰਦੇ ਨਹੀਂ ਸੀ ਇਸ ਮਸਲੇ ਤੇ।
ਆਪਾਂ ਤਾਂ ਵੀ ਦੇਖੀ ਮਾੜੀ ਜਿਹੀ ਦੇਖੀ, ਆਪਾਂ ਅਨਫਾਲੋ ਕਰੀ ਸੀ ਉਹ ਵੀ ਛੱਡੋ ਪਰੇ, ਆਪਾਂ ਕੀ ਲੈਣਾ ਕਿਸੇ ਦਾ ਰੌਲਾ ਯਾਰ।
ਹਾਂ, ਅਸੀਂ ਇਹ ਮਸਲੇ ਤੇ ਵੀਡੀਓ ਪਾਉਣਾ ਨਹੀਂ ਚਾਹੁੰਦੇ ਸੀ ਬਾਈ, ਪਰ ਹੁਣ ਮਜਬੂਰੀ 'ਚ ਪਾਉਣੀ ਪੈ ਗਈ, ਕਿਉਂਕਿ ਯਾਰ ਹਰੇਕ ਹੀ ਬਣਾਈ ਜਾਂਦਾ ਯਾਰ ਵੀਡੀਓ ਕਿ ਐਂ ਹੋਇਆ, ਐਂ ਹੋਇਆ। ਨਾ ਯਾਰ, ਕਿਸੇ ਧੀ ਧਿਆਣੀ ਹੈ, ਜਿਹਦੀ ਕੁੜੀ ਹੁੰਦੀ ਉਹਨੂੰ ਬਾਰੇ ਪੁੱਛੋ, ਸੋਚੋ ਕਿੱਡੀ ਵੱਡੀ ਹੈ ਨਾ।
ਉਹਨੂੰ ਹਾਂ ਹਾਂ
ਉਹਨੇ ਮੁੰਡੇ ਦੀ ਗਲਤੀ ਹੈ, ਗਲਤੀ ਕੀਤੀ ਉਹਨੇ, ਚੱਲ ਕਾਨੂੰਨ ਕਰੂਗਾ, ਉਹਨੂੰ ਪਾਊਗਾ ਸਾਰਾ ਕੁਝ, ਪਤਾ ਲੱਗ ਜੂ ਉਹਨੂੰ ਵੀ, ਹੈ ਨਾ।
ਹਾਂ ਹਾਂ। ਵੀ ਨੈੱਟ ਦੇ ਉੱਤੇ ਨਾ ਵਾਇਰਲ ਕਰੋ ਬਿਨਾਂ ਮਤਲਬ ਤੋਂ ਕਿਸੇ ਦੀਆਂ ਵੀਡੀਓ, ਕਿਉਂ ਕਿਸੇ ਦੀ ਜ਼ਿੰਦਗੀ ਬਰਬਾਦ ਕਰਦੇ ਆ।
ਹੱਥ ਜੋੜ ਕੇ ਬੇਨਤੀ ਹੈ, ਜਿਹਦੇ ਕੋਲ ਉਹਦੀ ਵੀਡੀਓ ਹੈ, ਸਾਰੀਆਂ ਡਿਲੀਟ ਕਰ ਦਿਓ, ਠੀਕ ਹੈ ਨਾ? ਤੇ ਮੰਨ ਲਾ ਊਂ ਬਣਾਈਆਂ ਜਿਹਨੇ ਵੀਡੀਓ, ਉਹ ਵੀ ਡਿਲੀਟ ਕਰ ਦਿਓ ਯਾਰ।
ਉਹ ਵੀ ਕਰਦੇ ਹਾਂ।
ਅੱਜ ਇਹਦੀ ਕੁੜੀ ਦੀ ਇੰਟਰਵਿਊ ਵੀ ਆ ਗਈ। ਪਹਿਲੀ ਗੱਲ ਤਾਂ ਪੱਤਰਕਾਰ ਨੂੰ ਵੀ ਚਾਹੀਦਾ ਸੀ, ਇਹ ਜਿਹੇ ਮਸਲਿਆਂ ਤੇ ਕਾਹਦੀਆਂ ਇੰਟਰਵਿਊ ਹੁੰਦੀਆਂ ਯਾਰ।
ਇੰਟਰਵਿਊ ਕਾਹਦੇ ਹੁੰਦੀਆਂ, ਹਾਂ।
ਇਹ ਪੱਤਰਕਾਰ ਵੀ ਖਰੇ ਦੀ ਮੂੰਹ ਚੱਕ ਕੇ ਇੰਟਰਵਿਊ ਕਰਨ ਲੱਗ ਜਾਂਦੇ ਆ, ਉਹ ਤਾਂ ਹੋਰ ਲੋਕਾਂ ਨੂੰ ਪਤਾ ਲੱਗੂਗਾ ਜਦੋਂ ਇੰਟਰਵਿਊ ਆ ਗਈ।
ਹੂੰ ਹੂੰ
ਕੁੜੀ ਨੂੰ ਵੀ ਚਾਹੀਦਾ ਸੀ ਕਿ ਉਹਨੇ ਜਵਾਬ ਦੇਣਾ ਸੀ ਕਿ ਮੈਂ ਇੰਟਰਵਿਊ ਨਹੀਂ ਦਿੰਦੀ, ਹੈ ਨਾ।
ਹੂੰ ਹੂੰ ਹੂੰ।
ਚਲੋ ਭਾਈ, ਸ਼ੇਅਰ ਕਰ ਦਿਓ ਚੰਗੀ ਲੱਗੀ। ਪਰ ਇੱਕ ਗੱਲ ਹੱਥ ਜੋੜ ਕੇ ਬੇਨਤੀ ਹੈ ਸਾਰੇ ਵੀਰ ਭਰਾਵਾਂ ਨੂੰ ਕਿ ਜਿਹਦੇ ਜਿਹਦੇ ਕੋਲ ਉਹਦੀਆਂ ਵੀਡੀਓ ਆ, ਸਾਰੇ ਡਿਲੀਟ ਕਰ ਦਿਓ।
ਡਿਲੀਟ ਕਰ ਦਿਓ ਬਈ, ਆਪਾਂ ਲੈਣਾ ਕੀ ਹੈ ਕਿਸੇ ਦਾ ਮਸਲਾ, ਇਹ ਜੋ ਮਰਜ਼ੀ ਕਰਨ।
ਕੋਈ ਮਰਜ਼ੀ ਕਰਨਾ।
ਹਾਂ ਤੇ
ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ, ਮੁੜ ਕੇ ਆਪਾਂ ਵਾਹਿਗੁਰੂ ਵਾਹਿਗੁਰੂ ਲਿਖੀ ਜਾਂਦੇ ਹਨਾ, ਤੇ ਆਪਾਂ ਹੁਣੀ ਸਿਆਣੇ ਬਣ ਜਾਈਏ।
ਹਾਂ ਬਈ ਹਾਂ। ਹਾਂ
ਕਿਉਂ ਪੰਜਾਬ ਦੇ ਉਹ ਵੀ ਪੰਜਾਬ ਦੀ ਕੁੜੀ ਆ ਯਾਰ।
ਹਾਂ ਹਾਂ ਹਾਂ।
ਧੀ ਧਿਆਣੀ ਕਿਸੇ ਦੀ ਹੋਈ ਯਾਰ ਨਾ, ਕਿਸੇ ਦੀ ਹੋਈ ਬਾਈ।
ਕਿਸੇ ਦੀ ਹੋਈ ਬਈ, ਹਾਂ, ਜਿਹਦੀ ਯਾਰ ਕੁੜੀ ਆ ਬਾਈ, ਉਹਨੂੰ ਪਤਾ ਹੁੰਦਾ ਬੰਦੇ ਨੂੰ, ਕਿ ਨਹੀਂ?
ਹਾਂ,
ਬੇਸ਼ੱਕ ਗਲਤ ਆ ਚੰਗੇ, ਆਪਾਂ ਨੂੰ ਉਹਦੇ ਬਾਰੇ ਨਹੀਂ ਪਤਾ।
ਹੁਣ ਤਾਂ ਆਪਾਂ ਮਜ਼ਾਕ ਬਣਾ ਰੱਖਿਆ ਯਾਰ ਲੋਕਾਂ ਨੇ। ਹੁਣ ਮੈਂ ਇੱਕ ਵੀਡੀਓ ਦੇਖੋ ਥੱਲੇ ਕਮੈਂਟਾਂ 'ਚ, ਬਾਈ ਵੀਡੀਓ ਸਾਨੂੰ ਭੇਜ ਦੇ, ਫਲਾਣੇ ਭੇਜ ਦਿਓ। ਕੀ ਆ ਉਹ 'ਚ ਯਾਰ?
ਕੀ ਹਾਂ, ਉਹੀ ਤਾਂ ਗੱਲ ਆ ਫਿਰ।
ਕਿਉਂ ਕਿਸੇ ਧੀ ਧਿਆਣੀ ਦੀ ਉਹ ਕਰਦੇ ਹੋ?
ਨਾ ਨਾ, ਲੋੜ ਨਹੀਂ ਬਈ ਯਾਰ।
ਹੱਥ ਬੰਨ੍ਹ ਕੇ ਬੇਨਤੀ ਹੈ ਸਾਡੇ ਵੱਲੋਂ ਬਾਈ, ਜਿਹਦੇ ਜਿਹਦੇ ਕੋਲੇ ਉਹ ਵੀਡੀਓ ਡਿਲੀਟ ਕਰ ਦਿਓ ਤੇ ਮੰਨ ਲਾ ਮੁੱਦਾ ਖਤਮ ਕਰੋ ਯਾਰ।
ਮੁੱਦਾ ਖਤਮ ਕਰੋ ਬਈ ਬਸ, ਹਾਂ।
ਹੋਰ ਬਥੇਰੇ ਮੁੱਦੇ ਆ, ਪੱਤਰਕਾਰਾਂ ਨੂੰ ਵੀ ਹੋਰ ਮੁੱਦੇ ਚਲਾ ਲਓ।
ਹੋਰ ਮੁੱਦਾ, ਹਾਂ।
ਆ ਜਿਹੜਾ ਯਾਰ ਉਹ ਚੈਨਲ ਜੇ।